ਦਿਖਾਈ ਦੇਵੇਗਾ ਤੇ ਇਹ ਤੁਹਾਨੂੰ ਮੰਦਰ ਕੱਕੜ ਪਿੰਡ ਦੇ ਮੋੜ ਦੇ ਉੱਤੇ ਇਸ ਮੰਦਰ ਦੀ ਜਾਣਕਾਰੀ ਦੇ ਰਹੇ ਹਾਂ, ਜੋ ਇਸ ਸਮੇਂ ਪਾਕਿਸਤਾਨ ਦੇ ਬਲੋਚਿਸਤਾਨ ਰਾਜ ਦੇ
ਪੁਰਾਣੇ ਰੁੱਖ ਦੀ, ਉਸ ਪੁਰਾਣੇ ਦਰਖਤ ਦੀ ਜੇਕਰ ਗੱਲ ਕਰੀਏ ਤੇ ਪਰ ਕੋਈ ਪ੍ਰੋਪਰ ਕਨਫਰਮ ਤੇ ਨਹੀਂ ਹੈਗਾ ਸਾਨੂੰ, ਪਰ ਉਸ ਮਾਤਾ ਹਿੰਗਲਾਜ ਜੀ ਦੇ ਵੱਲੋਂ ਮਾਤਾ ਕੌੜੀ ਜੀ ਦੀ ਆਏ ਤੇ ਇਹ ਪਿੰਡ ਕੱਕੜ ਹੋਂਦ ਵਿੱਚ ਆਇਆ। ਇਸ ਤੋਂ ਬਾਅਦ ਇਸ ਪਿੰਡ ਦੀ ਸਭ ਤੋਂ ਉੱਚੀ ਜਗ੍ਹਾ ਤੇ ਬਾਬਾ ਪਰਿਵਾਰ ਵੱਲੋਂ ਆਪਣਾ ਘਰ ਬਣਾਇਆ ਗਿਆ।
22ਵੀਂ 23ਵੀਂ ਪੀੜ੍ਹੀ ਆ ਮੰਦਰ ਦੀ।
ਹਾਂਜੀ।
ਹਾਂਜੀ, 22ਵੀਂ 23ਵੀਂ ਦਰਸ਼ਨ ਜੋ ਪਾਕਿਸਤਾਨ ਚੋਂ ਆਇਆ।
ਦਰਸ਼ਨ ਕਰ ਸਕਦੇ ਹੋ।
ਆ ਤੁਹਾਨੂੰ ਮੇਨ ਰਸਤਾ ਦੋਨਾਂ ਹੀ ਸਾਈਡਾਂ ਤੋਂ ਮੰਦਰ ਨੂੰ ਆਉਂਦਾ ਹੋਇਆ ਦਿਖਾਈ ਦੇਵੇਗਾ। ਪਰ ਜੇਕਰ ਤੁਸੀਂ ਰਮਦਾਸ ਅਜਨਾਲੇ ਤੋਂ ਆਉਂਦੇ ਹੋ ਜਾਂ ਤੁਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇਸ ਮੰਦਰ ਦੇ ਦਰਸ਼ਨ ਕਰਨ ਆਉਂਦੇ ਹੋ ਤੇ ਤੁਹਾਨੂੰ ਸਭ ਤੋਂ ਪਹਿਲਾਂ ਲੋਪੋਕੇ ਆਉਣਾ ਪਵੇਗਾ ਤੇ ਲੋਪੋਕੇ ਤੋਂ ਹੁੰਦਿਆਂ ਹੋਇਆਂ ਤੁਹਾਨੂੰ ਮੇਨ ਰੋਡ ਸਿੱਧਾ ਹੀ ਕੱਕੜ ਰਾਣੀਆਂ ਨੂੰ ਆਉਂਦਾ ਹੋਇਆ ਦਿਖਾਈ ਦੇਵੇਗਾ ਤੇ ਇਹ ਤੁਹਾਨੂੰ ਮੰਦਰ ਕੱਕੜ ਪਿੰਡ ਦੇ ਮੋੜ ਦੇ ਉੱਤੇ, ਕੱਕੜ ਪਿੰਡ ਦੇ ਫਰੰਟ ਦੇ ਉੱਤੇ ਦਿਖੇਗਾ ਤੇ ਤੁਸੀਂ ਇਸ ਮੰਦਰ ਦੇ ਦਰਸ਼ਨ ਕਰ ਸਕਦੇ ਹੋ।
ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਹਾਂ baljitKotli, ਤੁਸੀਂ ਜੁੜ ਚੁੱਕੇ ਹੋ ਮਾਈ YouTube channel baljitKotli ਦੇ ਨਾਲ। ਸੋ ਪਿਆਰੇ ਦੋਸਤੋ, ਅੱਜ ਤੁਹਾਨੂੰ ਅਸੀਂ ਜਾਣਕਾਰੀ ਦੇਵਾਂਗੇ ਮਾਤਾ ਕੌੜੀ ਜੀ, ਮਾਤਾ ਹਿੰਗਲਾਜ ਜੀ ਦੇ ਮੰਦਰ ਦੀ ਜਾਣਕਾਰੀ। ਸੋ ਇਹ ਦੋਸਤੋ ਮੰਦਰ ਤੁਸੀਂ ਪਿੱਛੇ ਮੇਨ ਗੇਟ ਵੇਖ ਸਕਦੇ ਹੋ, ਜੋ ਕਿ 600 ਸਾਲ ਪੁਰਾਣਾ ਦੱਸਿਆ ਜਾਂਦਾ ਵਾ। ਸੋ ਇਸ ਮੰਦਰ ਦੀ ਤੁਹਾਨੂੰ ਜਾਣਕਾਰੀ ਅਸੀਂ ਦੇਵਾਂਗੇ ਤੇ ਤੁਸੀਂ ਜੁੜੇ ਰਹੋ ਸਾਡੇ ਨਾਲ। ਸੋ ਪਿਆਰੇ ਦੋਸਤੋ, ਜੇਕਰ ਇਸ ਮੰਦਰ ਦੀ ਗੱਲ ਕਰੀਏ ਤੇ ਇਹ ਕੋਈ ਮੰਦਰ ਆਮ ਮੰਦਰ ਨਹੀਂ, ਇਹ ਮੰਦਰ 600 ਸਾਲ ਪੁਰਾਣਾ ਮੰਦਰ ਆ। ਇਹ ਉਸ ਵੇਲੇ ਦਾ ਮੰਦਰ ਵਾ ਜਦੋਂ ਕਿ ਅੰਮ੍ਰਿਤਸਰ ਸ਼ਹਿਰ ਨਹੀਂ ਸੀ ਹੁੰਦਾ। ਉਸ ਵੇਲੇ ਨਾ ਤੇ ਅੰਮ੍ਰਿਤਸਰ ਸ਼ਹਿਰ ਹੁੰਦਾ ਸੀ, ਨਾ ਹੀ ਅਜਨਾਲਾ ਹੁੰਦਾ ਸੀ ਤੇ ਨਾ ਹੀ ਲੋਪੋਕੇ ਚੋਗਾਵਾਂ ਹੁੰਦਾ ਸੀ। ਇਹ ਉਸ ਵੇਲੇ ਦੀ ਗੱਲ ਆ ਜਦੋਂ ਲਾਹੌਰ ਹੁੰਦਾ ਸੀ ਤੇ ਲਾਹੌਰ ਤੋਂ ਬਾਅਦ ਸਿੱਧਾ ਹੀ ਜਲੰਧਰ ਸ਼ਹਿਰ ਵੇਖਣ ਨੂੰ ਮਿਲਦਾ ਸੀਗਾ। ਤੇ ਇਸ ਜਗ੍ਹਾ ਤੇ ਉਦੋਂ ਕਹਿੰਦੇ ਕਿ ਚਾਰ ਚੁਫੇਰੇ ਇਸ ਏਰੀਏ 'ਚ ਘਣਘੋਰ ਜੰਗਲ ਹੀ ਜੰਗਲ ਹੁੰਦਾ ਸੀ, ਜਦੋਂ ਮਾਤਾ ਕੌੜੀ ਜੀ ਇਸ ਅਸਥਾਨ ਤੇ ਤਪ ਕਰਨ ਲਈ ਆਏ ਸੀ।
ਸੋ ਪਿਆਰੇ ਦੋਸਤੋ, ਆ ਤੁਸੀਂ ਇਸ ਮੰਦਿਰ ਦਾ ਮੇਨ ਮੁੱਖਿਆ ਦਵਾਰ ਵੇਖ ਸਕਦੇ ਹੋ, ਜੋ ਕਿ ਮਾਤਾ ਕੌੜੀ ਜੀ, ਮਾਤਾ ਹਿੰਗਲਾਜ ਜੀ ਦੇ ਉਪਾਸਕ ਸਨ। ਇਹ ਇਸ ਮੰਦਿਰ ਦਾ ਮੇਨ ਗੇਟ ਤੁਹਾਨੂੰ ਵੇਖਣ ਨੂੰ ਮਿਲੇਗਾ, ਜੋ ਕਿ ਬਹੁਤ ਹੀ ਸੋਹਣਾ ਅਤੇ ਬਹੁਤ ਹੀ ਵਧੀਆ ਬਣਾਇਆ ਗਿਆ ਵਾ। ਜੇਕਰ ਇਸ ਗੇਟ ਦੀ ਗੱਲ ਕਰੀਏ ਤੇ ਬਹੁਤ ਹੀ ਸੋਹਣੇ ਰੰਗਾਂ ਦੇ ਨਾਲ ਸਜਾਇਆ ਗਿਆ ਵਾ। ਇਹ ਤੁਹਾਨੂੰ ਮਾਤਾ ਜੀ ਦੇ ਮੰਦਿਰ ਦਾ ਮੁੱਖਿਆ ਦਵਾਰ, ਮੇਨ ਦਵਾਰ ਵੇਖਣ ਨੂੰ ਨਜ਼ਰ ਆਵੇਗਾ। ਸੋ ਅਸੀਂ ਇਸ ਮੰਦਿਰ ਦੇ ਅੰਦਰ ਚੱਲ ਕੇ ਤੁਹਾਨੂੰ ਬਾਕੀ ਅੰਦਰ ਮੰਦਿਰ ਦੀ ਜਾਣਕਾਰੀ ਦਿੰਦੇ ਹਾਂ।
ਸੋ ਆਓ ਦੋਸਤੋ, ਕਰਦੇ ਹਾਂ ਇਸ ਮੰਦਿਰ ਦੇ ਬਾਰੇ ਗੱਲਬਾਤ ਤੇ ਤੁਹਾਨੂੰ ਦਿੰਦੇ ਹਾਂ ਜਾਣਕਾਰੀ। ਤੇ ਨਵੇਂ ਆਏ YouTube channel ਤੇ ਮਾਈ YouTube channel baljitKotli ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਤੇ ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੇ ਤੇ ਆਪਣੇ ਦੋਸਤ ਮਿੱਤਰਾਂ ਨਾਲ ਸਾਂਝਾ ਜ਼ਰੂਰ ਕਰਨਾ। ਸੋ ਪਿਆਰੇ ਦੋਸਤੋ, ਇਹ ਤੁਸੀਂ ਪਿੱਛੇ ਮਾਤਾ ਕੌੜੀ ਜੀ ਦਾ ਮੰਦਿਰ ਵੇਖ ਸਕਦੇ ਹੋ, ਤਪ ਸਥਾਨ। ਸੋ ਪਿਆਰੇ ਦੋਸਤੋ, ਇਹ ਮਾਤਾ ਕੌੜੀ ਜੀ ਦਾ, ਹਿੰਗਲਾਜ ਜੀ ਦਾ ਤਪ ਸਥਾਨ 600 ਸਾਲ ਪੁਰਾਣਾ ਦੱਸਿਆ ਜਾਂਦਾ ਵਾ। ਦੋਸਤੋ, ਮਾਤਾ ਕੌੜੀ ਜੀ ਦੇ ਜੇਕਰ ਜਨਮ ਦੀ ਗੱਲ ਕਰੀਏ ਤੇ ਜੇਤਲੀ ਬ੍ਰਾਹਮਣਾਂ ਦੇ ਘਰ ਲਾਹੌਰ ਦੇ ਮਸ਼ਾਹਟੀ ਬਾਜ਼ਾਰ ਦੇ ਵਿੱਚ ਹੋਇਆ ਸੀ। ਮਾਤਾ ਕੌੜੀ ਜੀ ਤਪ ਅਤੇ ਵੈਰਾਗ ਦੀ ਮੂਰਤੀ ਮੰਨਿਆ ਜਾਂਦਾ ਸੀ ਤੇ ਮਾਤਾ ਹਿੰਗਲਾਜ ਜੀ ਦੇ ਉਪਾਸਕ ਸੀ। ਮਾਤਾ ਕੌੜੀ ਜੀ ਨੂੰ ਮਾਤਾ ਹਿੰਗਲਾਜ ਜੀ ਦਾ ਅੰਸ਼ ਅਵਤਾਰ ਵੀ ਆਖਿਆ ਜਾਂਦਾ ਵਾ। ਮਾਤਾ ਹਿੰਗਲਾਜ ਦੇਵੀ ਸਤੀ ਦੇ 52 ਸ਼ਕਤੀ ਪੀਠਾਂ ਵਿੱਚੋਂ ਇੱਕ ਸੀ। ਸੋ ਆਹ ਤੁਸੀਂ ਮੰਦਿਰ ਵੇਖ ਸਕਦੇ ਹੋ ਮਾਤਾ ਕੌੜੀ ਜੀ, ਮਾਤਾ ਹਿੰਗਲਾਜ ਜੀ ਦਾ। ਸੋ ਤੁਹਾਨੂੰ ਮੰਦਿਰ ਦਿਖਾਉਂਦੇ ਆ, ਜੋ ਇਸ ਸਮੇਂ ਪਾਕਿਸਤਾਨ ਦੇ ਬਲੋਚਿਸਤਾਨ ਰਾਜ ਦੇ ਲਬੇਲਾ ਸ਼ਹਿਰ ਦੀ ਲਿਆਰੀ ਤਹਿਸੀਲ ਵਿੱਚ ਹਿੰਗੁਲ ਨਦੀ ਦੇ ਕੋਲ ਹੈ।
ਸੋ ਅਸੀਂ ਤੁਹਾਨੂੰ ਇਸ ਮੰਦਿਰ ਦੀ ਜਾਣਕਾਰੀ ਦੇ ਰਹੇ ਹਾਂ, ਜੋ ਇਸ ਸਮੇਂ ਪਾਕਿਸਤਾਨ ਦੇ ਬਲੋਚਿਸਤਾਨ ਰਾਜ ਦੇ ਲਬੇਲਾ ਸ਼ਹਿਰ ਦੀ ਲਿਆਰੀ ਤਹਿਸੀਲ ਵਿੱਚ ਹਿੰਗੋਲ ਨਦੀ ਦੇ ਕੋਲ ਹੈ। ਸੋ ਇਹ ਮੰਦਿਰ ਪਹਿਲਾਂ ਨਾਨਕਸ਼ਾਹੀ ਇੱਟਾਂ ਦੇ ਨਾਲ ਬਣਾਇਆ ਗਿਆ ਸੀ। ਇਸ ਦੀ 2006-2007 ਵਿੱਚ ਦੁਬਾਰਾ ਮੁਰੰਮਤ ਕਰਕੇ ਇਸ ਨੂੰ ਬਣਾਇਆ ਗਿਆ ਵਾ।
ਪੁਰਾਣੀਆਂ ਕਥਾ ਕਹਾਣੀਆਂ ਮੁਤਾਬਕ ਜਦੋਂ ਭਗਵਾਨ ਵਿਸ਼ਨੂੰ ਜੀ ਨੇ ਮਾਤਾ ਸਤੀ ਜੀ ਦੇ ਮ੍ਰਿਤਕ ਦੇਹ ਦੇ 52 ਹਿੱਸੇ ਕੀਤੇ ਤਾਂ ਸਰੀਰ ਦਾ ਸਭ ਤੋਂ ਉੱਪਰਲਾ ਹਿੱਸਾ, ਜਿੱਥੇ ਔਰਤਾਂ ਵੱਲੋਂ ਸੰਧੂਰ ਪਾਇਆ ਜਾਂਦਾ ਹੈ, ਉਹ ਹਿੱਸਾ ਡਿੱਗਾ ਸੀ। ਸੰਸਕ੍ਰਿਤ ਵਿੱਚ ਸੰਧੂਰ ਨੂੰ ਹਿੰਗੁਲ ਆਖਿਆ ਜਾਂਦਾ ਹੈ।
ਮਾਤਾ ਕੌੜੀ ਜੀ ਦਾ ਇਹ ਤਪ ਸਥਾਨ ਘਣਘੋਰ ਜੰਗਲ ਵਿੱਚ ਹੁੰਦਾ ਸੀ। ਉਸ ਵੇਲੇ ਸ੍ਰੀ ਅੰਮ੍ਰਿਤਸਰ ਸ਼ਹਿਰ ਨਹੀਂ ਸੀ ਬਣਿਆ ਅਤੇ ਲਾਹੌਰ ਤੋਂ ਬਾਅਦ ਜਲੰਧਰ ਸ਼ਹਿਰ ਹੁੰਦਾ ਸੀ। ਅਜਿਹੇ ਘਣਘੋਰ ਜੰਗਲ ਵਿੱਚ ਮਾਤਾ ਜੀ ਵੱਲੋਂ 12 ਸਾਲ ਅਟੂਟ ਸਮਾਧੀ ਲਾ ਕੇ ਮਾਤਾ ਹਿੰਗਲਾਜ ਜੀ ਦੀ ਭਗਤੀ ਕੀਤੀ ਗਈ ਸੀ।
ਇਸ ਸਮੇਂ ਦੌਰਾਨ ਜਿਸ ਰੁੱਖ ਥੱਲੇ ਮਾਤਾ ਜੀ ਤਪ ਕਰਦੇ ਸੀ, ਉਸ ਰੁੱਖ ਦੇ ਉੱਪਰ ਇੱਕ ਪਾਣੀ ਦੀ ਗੜਵੀ ਸੀ, ਜਿਸ ਵਿੱਚੋਂ ਪਾਣੀ ਦੀ ਬੂੰਦ-ਬੂੰਦ ਡਿੱਗਦੀ ਹੁੰਦੀ ਸੀ। ਮਾਤਾ ਕੌੜੀ ਜੀ ਦੇ ਸਿਰ ਤੇ ਪਾਣੀ ਦੀ ਬੂੰਦ-ਬੂੰਦ ਡਿੱਗਦੀ ਸੀ ਤੇ 12 ਸਾਲ ਦੀ ਸਮਾਧੀ ਤੱਕ ਉਹ ਇੱਕ ਪਾਣੀ ਦੀ ਗੜਵੀ ਵਿੱਚੋਂ ਪਾਣੀ ਖਤਮ ਨਹੀਂ ਸੀ ਹੋਇਆ। ਉਸ ਪੁਰਾਣੇ ਰੁੱਖ ਦੀ, ਉਸ ਪੁਰਾਣੇ ਦਰਖਤ ਦੀ ਜੇਕਰ ਗੱਲ ਕਰੀਏ ਤੇ ਪਰ ਕੋਈ ਪ੍ਰੋਪਰ ਕਨਫਰਮ ਤੇ ਨਹੀਂ ਹੈਗਾ ਸਾਨੂੰ, ਪਰ ਉਸ ਸਮੇਂ ਦੇ ਹਿਸਾਬ ਨਾਲ ਇੱਥੇ ਇੱਕ ਸਾਨੂੰ ਕਾਫੀ ਪੁਰਾਣਾ ਪਿੱਪਲ ਵੇਖਣ ਨੂੰ ਮਿਲਦਾ ਹੈ, ਉਹ ਤੁਹਾਡੇ ਰੂਬਰੂ ਕਰਾ ਦਿੰਦੇ ਹਾਂ। ਮਾਤਾ ਹਿੰਗਲਾਜ ਜੀ ਦੇ ਵੱਲੋਂ ਮਾਤਾ ਕੌੜੀ ਜੀ ਦੀ ਅਟੁੱਟ ਭਗਤੀ ਵੇਖ ਕੇ ਉਹਨਾਂ ਨੂੰ ਦਰਸ਼ਨ ਦੇ ਕੇ ਆਪਣਾ ਆਸ਼ੀਰਵਾਦ ਦਿੱਤਾ। ਇਸ ਤੋਂ ਬਾਅਦ ਮਾਤਾ ਕੌੜੀ ਜੀ ਨੂੰ
ਮਾਤਾ ਕੌੜੀ ਹਿੰਗਲਾਜ ਆਖਿਆ ਜਾਣ ਲੱਗਾ।
ਇਹ ਅਸਥਾਨ ਭਾਰਤ ਵਿੱਚ ਮਾਤਾ ਹਿੰਗਲਾਜ ਦੇਵੀ ਦਾ ਸਭ ਤੋਂ ਪੁਰਾਣਾ ਅਸਥਾਨ ਹੈ।
ਬਾਬਾ ਚੰਦਨ ਦਿਆਲ ਜੀ ਦੇ ਵੱਲੋਂ ਆਪਣੇ ਚੇਲੇ ਬਾਬਾ ਘੁੰਮਣ ਦੇ ਘਰ ਪੁੱਤਰ ਹੋਣ ਦਾ ਵਰ ਦੇਣ ਤੇ ਮਾਤਾ ਕੌੜੀ ਜੀ ਦੇ ਨਾਲ ਆਏ। ਉਹਨਾਂ ਦੇ ਭਰਾ ਦੇ ਦੋਹਤੇ ਸੰਤ ਬਾਬਾ ਬਿਹਾਰੀ ਜੀ ਝਿੰਗਣ ਤੇ ਉਹਨਾਂ ਦੇ ਪੁੱਤਰ ਬਾਬਾ ਮੂਲਦਾਸ ਜੀ, ਜੋ ਕਿ ਖੰਨਾ ਅਤੇ ਟੰਡਨ ਜਾਤ ਦੇ ਉਪਰੋਹਿਤ ਨੇ, ਜਦੋਂ ਇਸ ਪਿੰਡ ਵਿੱਚ ਆਏ, ਜਦੋਂ ਇਸ ਜਗ੍ਹਾ ਤੇ ਆਏ ਤੇ ਇਹ ਪਿੰਡ ਕੱਕੜ ਹੋਂਦ ਵਿੱਚ ਆਇਆ। ਇਸ ਤੋਂ ਬਾਅਦ ਇਸ ਪਿੰਡ ਦੀ ਸਭ ਤੋਂ ਉੱਚੀ ਜਗ੍ਹਾ ਤੇ ਬਾਬਾ ਪਰਿਵਾਰ ਵੱਲੋਂ ਆਪਣਾ ਘਰ ਬਣਾਇਆ ਗਿਆ ਤੇ ਬਾਬਾ ਘੁੰਮਣ ਦੇ ਪਰਿਵਾਰ ਤੋਂ ਬਾਅਦ ਵਿੱਚ ਅਰੋੜਾ, ਸਚਦੇਵਾ, ਕੱਕੜ, ਪਰਿੰਜੇ, ਬ੍ਰਾਹਮਣ, ਖੱਤਰੀ ਤੇ ਹੋਰ ਜਾਤਾਂ ਇਸ ਜਗ੍ਹਾ ਤੇ ਆਈਆਂ। ਮਾਤਾ ਕੌੜੀ ਜੀ ਦਾ ਤਪ ਅਤੇ ਵੈਰਾਗ ਵੇਖ ਕੇ ਬਾਬਾ ਚੰਦਨ ਦਿਆਲ ਜੀ ਵੱਲੋਂ ਇਹ ਗੁਰਗੱਦੀ ਮਾਤਾ ਜੀ ਨੂੰ ਦੇਣੀ ਚਾਹੀ, ਪਰ ਮਾਤਾ ਜੀ ਵੱਲੋਂ ਬਾਬਾ ਜੀ ਦੀ ਗੁਰਗੱਦੀ ਆਪ ਨਾ ਲੈ ਕੇ ਬਾਬਾ ਬਿਹਾਰੀ ਦਾਸ ਜੀ ਨੂੰ ਗੱਦੀ ਨਸੀਨ ਕਰਵਾਇਆ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਕੁੰਦਰਾ ਵੰਸ਼ ਚੱਲਿਆ। ਮਾਤਾ ਕੌੜੀ ਜੀ ਦੇ ਅਸਥਾਨ ਤੇ ਹੋਰ ਜਾਤ ਸਮੁਦਾਇ ਦੀਆਂ ਸੰਗਤਾਂ ਤੋਂ ਇਲਾਵਾ ਖਾਸ ਤੌਰ ਤੇ ਪੰਜ ਜਾਤੀ ਸਾਰਸਵਤ ਬ੍ਰਾਹਮਣ, ਜਿਵੇਂ ਕਿ ਝਿੰਗਣ, ਜੇਤਲੀ, ਮੋਹਲੇ, ਤ੍ਰਿਖਾ, ਕੁੰਮੜੀਏ। ਆਹ ਤੁਸੀਂ ਮੰਦਿਰ ਦਾ ਚਾਰ ਚੁਫੇਰੇ ਦਾ ਜਿਹੜਾ ਵਿਊ ਆ, ਉਹ ਵੇਖ ਸਕਦੇ ਹੋ। ਖੰਨਾ, ਟੰਡਨ, ਸਚਦੇਵਾ, ਕੁੰਦਰਾ, ਅਰੋੜਾ, ਕੱਕੜ, ਪਰਿੰਜੇ, ਬਾਬਾ ਘੁੰਮਣ ਦੀ ਔਲਾਦ ਗਿੱਲ, ਘੁੰਮਣ, ਕੱਕੜ ਪਿੰਡ ਦੇ ਪਰਿਵਾਰ, ਲੋਕੇਸ਼ਵਰ ਪੰਡਤ, ਸਿੱਧ ਇਲਾਕੇ ਦੇ ਵਸਨੀਕ ਅਤੇ ਮਾਤਾ ਹਿੰਗਲਾਜ ਦੇਵੀ ਦੇ ਹੋਰ ਉਪਾਸਕਾਂ ਵੱਲੋਂ ਭਾਦਰੋਂ ਦੀ ਅਮਾਵਸਿਆ ਨੂੰ ਆਪਣੀ ਕੁੱਲ ਦੇਵੀ ਮੰਨ ਕੇ ਪੂਜਾ ਕੀਤੀ ਜਾਂਦੀ ਹੈ। ਜੇਕਰ ਇੱਥੇ ਗੱਲ ਕਰੀਏ ਤੇ ਆਹ ਤੁਸੀਂ ਮੰਦਿਰ ਦੀ ਡਿਜ਼ਾਈਨਿੰਗ ਵੇਖ ਸਕਦੇ ਹੋ, ਜੋ ਕਿ ਬਹੁਤ ਹੀ ਪਿਆਰਾ ਅਤੇ ਵਧੀਆ ਡਿਜ਼ਾਈਨ ਤੁਹਾਨੂੰ ਬਣਿਆ ਨਜ਼ਰ ਆਵੇਗਾ। ਆਹ ਵੇਖੋ, ਆਹ ਤੁਸੀਂ ਐ ਨੂੰ ਬਹੁਤ ਹੀ ਸੋਹਣਾ ਅਤੇ ਪਿਆਰਾ ਡਿਜ਼ਾਈਨ ਵੇਖ ਸਕਦੇ ਹੋ।
ਇਸ ਧਾਰਮਿਕ ਤਪ ਸਥਾਨ ਤੇ ਸਭ ਜਾਤੀ, ਧਰਮ, ਸੰਪਰਦਾਇ ਦੇ ਲੋਕ ਨਤਮਸਤਕ ਹੁੰਦੇ ਨੇ। ਮਾਤਾ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੀ ਹੈ ਤੇ ਆਸ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤੇ ਤੁਸੀਂ ਇੱਥੇ ਨਤਮਸਤਕ ਹੋਣ ਲਈ ਜ਼ਰੂਰ ਆਇਓ ਤੇ ਦਰਸ਼ਨ ਕਰਨ ਲਈ ਜ਼ਰੂਰ ਆਇਓ। ਤੇ ਇਸ ਸਮੇਂ ਇਸ ਅਸਥਾਨ ਦੀ ਜਿਹੜੀ ਦੇਖਭਾਲ ਏ, ਜਿਹੜੀ ਸੇਵਾ ਸੰਭਾਲ ਏ, ਉਹ ਮੁੜ ਉਸਾਰੀ ਦਾ ਕੰਮ 2007 ਤੋਂ ਬਾਬਾ ਬਿਹਾਰੀ ਦਾਸ ਜੀ ਦੇ ਵੰਸ਼ ਵਿੱਚੋਂ ਬਾਬਾ ਨਰਿੰਦਰ ਮੋਹਨ ਦੇ ਪੁੱਤਰ ਮਹੰਤ ਬਾਬਾ ਜਗੀਰ ਦਾਸ ਜੀ। ਬਾਬਾ ਜਗੀਰ ਦਾਸ ਜੀ ਬਾਬਾ ਠਾਕੁਰ ਜੀ ਦੇ ਸਭ ਤੋਂ ਵੱਡੇ ਪੁੱਤਰ ਸਨ। ਬਾਬਾ ਨਰਿੰਦਰ ਮੋਹਨ ਜੀ ਦੇ ਪੁੱਤਰ ਬਾਬਾ ਕਮਲ ਨਾਰਾਇਣ ਸ਼ਰਮਾ ਜੀ ਵੱਲੋਂ ਇਸ ਸਥਾਨ ਦੀ ਸੇਵਾ ਸੰਭਾਲ ਕੀਤੀ ਜਾ ਰਹੀ ਹੈ। ਸੋ ਪਿਆਰੇ ਦੋਸਤੋ, ਆਓ ਚੱਲੀਏ ਮਾਤਾ ਰਾਣੀ ਜੀ ਦੇ ਮੰਦਰ ਦੇ ਅੰਦਰ, ਮਾਤਾ ਕੌੜੀ ਜੀ ਦੇ ਮੰਦਰ, ਮਾਤਾ ਹਿੰਗਲਾਜ ਜੀ ਦੇ ਉਪਾਸਕ ਉਹਨਾਂ ਦੇ ਮੰਦਰ ਦੇ ਅੰਦਰ ਚੱਲਦੇ ਹਾਂ ਤੇ ਬਾਬਾ ਜੀ ਦੇ ਨਾਲ ਕਰਦੇ ਹਾਂ ਗੱਲਬਾਤ। ਸੋ ਪਿਆਰੇ ਦੋਸਤੋ, ਅਸੀਂ ਪੁਜਾਰੀ ਜੀ ਦੇ ਨਾਲ ਕਰਦੇ ਹਾਂ ਗੱਲਬਾਤ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸੋ ਬਾਬਾ ਜੀ, ਤੁਸੀਂ ਸਾਨੂੰ ਮੰਦਰ ਦੀ ਜਾਣਕਾਰੀ ਦਿਓ ਵੀ।
ਹਾਂਜੀ, ਦਿੰਦੇ ਹਾਂ ਜੀ। ਮੈਂ ਬਾਬਾ ਨਰਿੰਦਰ ਮੋਹਨ, ਪੁੱਤਰ ਬਾਬਾ ਜਗੀਰ ਦਾਸ, ਪੁੱਤਰ ਬਾਬਾ ਠਾਕਰ ਦਾਸ, ਇਸ ਮੰਦਰ ਦੀ ਸੇਵਾਦਾਰ ਪੀੜ੍ਹੀ ਦਰ ਪੀੜ੍ਹੀ ਅਸੀਂ ਕਰ ਰਹੇ ਹਾਂ ਅਤੇ ਮੇਰੀ ਇਹ 22ਵੀਂ 23ਵੀਂ ਪੀੜ੍ਹੀ ਆ ਮੰਦਰ ਦੀ।
ਹਾਂਜੀ।
ਹਾਂਜੀ, 22ਵੀਂ 23ਵੀਂ ਪੀੜ੍ਹੀ ਆ ਅਤੇ ਮੰਦਰ ਦਾ ਬਾਰ-ਬਾਰ ਜੀਰ ਉਧਾਰਨ ਹੁੰਦਾ ਰਿਹਾ। ਪਹਿਲੋਂ ਇਹ ਮੰਦਰ 'ਚ ਇੱਕ ਥੜਾ ਸੀ, ਉਹਦੇ ਬਾਅਦ ਮੰਦਰ ਮੇਰੇ ਦਾਦਾ ਜੀ ਬਾਬਾ ਠਾਕਰ ਦਾਸ ਮਹੰਤ ਨੇ ਤਿਆਰ ਕਰਵਾਇਆ। ਉਹਦੇ ਬਾਅਦ ਬਾਬਾ ਜਗੀਰ ਦਾਸ ਉਹਨਾਂ ਦੇ ਵੱਡੇ ਪੁੱਤਰ, ਅਤੇ ਹੁਣ ਇਸ ਵੇਲੇ ਮੇਰਾ ਨਾਮ ਨਰਿੰਦਰ ਮੋਹਨ ਅਤੇ ਮੇਰੇ ਪੁੱਤਰ ਕਮਲ ਨਰਾਇਣ ਨੇ ਮੰਦਰ ਦਾ ਜੀਰ ਉਧਾਰਨ ਕੀਤਾ ਅਤੇ ਇਹ ਮੰਦਰ ਦੀ ਸੇਵਾ ਲਗਾਤਾਰ 2006 ਤੋਂ ਲੈ ਕੇ ਅਤੇ 2025 ਤੱਕ ਹੋ ਰਹੀ ਹੈ। ਅਤੇ ਇਹ ਮੰਦਰ ਦੇ ਵਿੱਚ ਸਾਲਾਨਾ ਮੇਲਾ ਲੱਗਦਾ ਹੈ ਭਾਦਰੋਂ ਦੀ ਮੱਸਿਆ ਨੂੰ।
ਹਾਂਜੀ।
ਅਤੇ ਜਗਰਾਤੇ, ਨਵਾਂ ਸਾਲ, ਸ਼ਿਵਾਲਾ ਅਤੇ ਸ਼ਿਵਰਾਤਰੀ 'ਚ ਲੰਗਰ ਲੱਗਦੇ ਆ ਅਤੇ ਲੋਕ ਵੀ ਇੱਥੇ ਆਮ ਲੰਗਰ ਲਾਉਂਦੇ ਆ। ਇੱਥੇ ਬਹੁਤ ਸਾਰੀਆਂ ਜਾਤਾਂ ਜੁੜੀਆਂ ਨੇ ਇਸ ਥਾਂ ਦੇ ਉੱਤੇ। ਇਹ ਬੜਾ ਪ੍ਰਾਚੀਨ ਮੰਦਰ ਹੈ ਅਤੇ ਇਸ ਪਾਕਿਸਤਾਨ ਬਣਨ ਤੋਂ ਬਾਅਦ ਜਿਹੜੇ ਲੋਕ ਇਸ ਮੰਦਰ 'ਚ ਆਉਂਦੇ ਸੀ, ਉਹ ਹਿੰਦੁਸਤਾਨ ਦੇ ਦੂਸਰੇ ਹਿੱਸਿਆਂ ਦੇ ਵਿੱਚ ਚਲੇ ਗਏ। ਜਦੋਂ ਉਹਨਾਂ ਨੂੰ ਹੁਣ ਪਤਾ ਲੱਗਾ ਤਾਂ ਉਹਨਾਂ ਨੇ ਫੇਰ ਆਉਣਾ ਸ਼ੁਰੂ ਕਰ ਦਿੱਤਾ ਅਤੇ ਬੜੀਆਂ ਰੌਣਕਾਂ ਕਰਦੇ, ਮੇਲੇ ਦੇ ਵਿੱਚ ਇਕੱਠੇ ਹੋ ਕੇ ਆਉਂਦੇ ਨੇ। ਇਹਨਾਂ ਦੇ ਵਿੱਚ ਛੱਤਰੀ ਬਰਾਦਰੀ, ਜੱਟ, ਅਰੋੜੇ ਤੇ ਪੰਡਤ ਤੇ ਬ੍ਰਾਹਮਣ ਜਾਤਾਂ ਜਿਹੜੀਆਂ ਸਾਰੀਆਂ ਹੀ ਇਸ ਮਾਤਾ ਦੇ ਮੰਦਰ ਦੇ ਵਿੱਚ ਆ ਕੇ ਮੱਥਾ ਟੇਕ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀਆਂ ਨੇ।
ਮਾਤਾ ਕੌੜੀ ਜੀ ਹਿੰਗਲਾਜ ਜੀ ਦਾ ਜਿਹੜਾ ਸਰੂਪ ਆ, ਉਹਦੇ ਬਾਰੇ ਪੁੱਛਦੇ ਆ ਤੇ ਜੇ ਬਾਬਾ ਜੀ ਨੇ ਸਰੂਪ ਦੇ ਸਾਨੂੰ ਦਰਸ਼ਨ ਕਰਾਏ ਤੇ ਤੁਹਾਡੇ ਨਾਲ ਅਸੀਂ ਸਰੂਪ ਦੇ ਦਰਸ਼ਨ ਜਿਹੜੇ ਆ ਸ਼ੇਅਰ ਕਰਦੇ ਆ। ਤੇ ਬਾਬਾ ਜੀ ਨੂੰ ਕਹਿੰਦੇ ਆ ਕਿ ਬਾਬਾ ਜੀ, ਸਾਨੂੰ ਤੁਸੀਂ ਮਾਤਾ ਕੌੜੀ ਜੀ ਦਾ ਜਿਹੜਾ ਸਰੂਪ ਸੀ, ਉਹਦੇ ਸਾਨੂੰ ਦਰਸ਼ਨ ਜ਼ਰੂਰ ਕਰਵਾਓ। ਸੋ ਪਿਆਰੇ ਦੋਸਤੋ, ਇੱਧਰ ਤੁਸੀਂ ਮਾਤਾ ਕੌੜੀ ਜੀ ਦੇ ਪਿੰਡੀ ਦਾ ਜਿਹੜਾ ਵਾ ਦਰਸ਼ਨ ਉਹ ਕਰ ਸਕਦੇ ਹੋ।
ਤੇ ਇਹ ਮਾਤਾ ਕੌੜੀ ਜੀ ਦੀ ਪਿੰਡੀ ਆ ਤੇ ਇਹ ਆਪਣਾ ਕਾਫੀ ਪ੍ਰਾਚੀਨ ਪਿੰਡੀ ਆ ਮਾਤਾ ਜੀ ਦੀ। ਤੇ ਉੱਪਰ ਮਾਤਾ ਹਿੰਗਲਾਜ ਤੇ ਹੋਰ ਉੱਪਰ ਮਾਤਾ ਅਸਲੀ ਸਰੂਪ ਪਾਕਿਸਤਾਨ 'ਚ ਜਿਹੜਾ ਉਹ ਮਾਤਾ ਹਿੰਗਲਾਜ ਦਾ ਸਾਹਮਣੇ ਉੱਪਰ ਸਰੂਪ ਆ ਤੇ ਥੱਲੇ ਵੀ ਮਾਤਾ ਹਿੰਗਲਾਜ ਤੇ ਪਰਸਰਾਮ ਤੇ ਪਾਂਡਵਾਂ ਦਾ ਸਰੂਪ ਆ ਮਾਤਾ ਜੀ ਦੇ ਦਰਬਾਰ 'ਚ। ਤੇ ਮਾਤਾ ਜੀ ਪਿੰਡੀ ਦੇ ਰੂਪ ਦੇ ਵਿੱਚ ਇੱਥੇ ਬਿਰਾਜਮਾਨ ਹੈ।
ਸੋ ਪਿਆਰੇ ਦੋਸਤੋ, ਆ ਤੁਸੀਂ ਮੰਦਰ ਦੇ ਅੰਦਰ ਦਾ ਵਿਊ ਵੇਖ ਸਕਦੇ ਹੋ, ਜੋ ਕਿ ਸ਼ੀਸ਼ਿਆਂ ਦੇ ਨਾਲ ਜੜਿਆ ਹੋਇਆ ਰੰਗਦਾਰ ਬਹੁਤ ਹੀ ਸੋਹਣੀ ਕਲਾਕਾਰੀ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਤੁਸੀਂ ਵੇਖ ਸਕਦੇ ਹੋ।
ਸੋ ਪਿਆਰੇ ਦੋਸਤੋ, ਅਸੀਂ ਕਰਦੇ ਹਾਂ ਮਹੰਤ ਬਾਬਾ ਨਰਿੰਦਰ ਮੋਹਨ ਜੀ ਦੇ ਨਾਲ ਗੱਲਬਾਤ ਤੇ ਮਾਤਾ ਹਿੰਗਲਾਜ ਜੀ ਦੇ ਸਰੂਪ ਬਾਰੇ ਤੁਹਾਨੂੰ ਦਿੰਦੇ ਹਾਂ ਜਾਣਕਾਰੀ।
ਇਹ ਪਿਆਰਿਓ ਸਾਧ ਸੰਗਤ, ਇਹ ਦੇਖੋ ਉੱਪਰ ਅਸਲੀ ਸਰੂਪ ਮਾਤਾ ਹਿੰਗਲਾਜ ਦਾ ਜੋ ਪਾਕਿਸਤਾਨ 'ਚ ਹੈ, ਉਹ ਇੱਥੇ ਆਇਆ ਹੋਇਆ। ਉਹਦੇ ਦਰਸ਼ਨ ਕਰੋ ਉੱਪਰੋਂ ਦਰਸ਼ਨ ਜੋ ਪਾਕਿਸਤਾਨ 'ਚੋਂ ਆਇਆ।
ਦਰਸ਼ਨ ਕਰ ਸਕਦੇ ਹੋ। ਇਹ ਪਾਕਿਸਤਾਨ ਤੋਂ ਮਾਤਾ ਹਿੰਗਲਾਜ ਜੀ ਦਾ ਸਰੂਪ ਆਇਆ ਵਾ।
ਆਇਆ। ਹਾਂ।
ਇਹਦੇ ਤੁਸੀਂ ਦਰਸ਼ਨ ਕਰ ਸਕਦੇ ਹੋ।
ਹਾਂ।
ਸੋ ਪਿਆਰੇ ਦੋਸਤੋ, ਇਹ ਸੀ ਮਾਤਾ ਕੌੜੀ ਮਾਤਾ ਹਿੰਗਲਾਜ ਜੀ ਦਾ ਮੰਦਰ। ਸੋ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ, ਜਾਣਕਾਰੀ ਚੰਗੀ ਲੱਗੇ, ਵੀਡੀਓ ਨੂੰ ਲਾਈਕ ਕਰਨਾ, ਦੋਸਤ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸੋ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਟੌਪਿਕ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।